ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidarpunjabimedia। ਅੱਜ ਦੇ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਇੱਕ ਬਹੁਤ ਹੀ ਵੱਡੇ ਗੈਂਗਸਟਰ ਲਾਰੈਂਸ Bishnoi ਦੀ ਇੱਕ ਹੋਰ ਵੀਡੀਓ ਜੇਲ੍ਹ ਦੇ ਵਿੱਚੋਂ ਸਾਹਮਣੇ ਆਉਂਦੀ ਹੈ। ਉਸ ਦੇ ਪਿੱਛੇ ਅਸਲ ਸੱਚਾਈ ਕੀ ਹੈ, ਕੀ ਕੋਈ ਸਾਜ਼ਿਸ਼ ਨਜ਼ਰ ਆ ਰਹੀ ਹੈ, ਇਸ ਦੇ ਉੱਤੇ ਬਹੁਤ ਡੂੰਘਾਈ ਨਾਲ ਚਰਚਾ ਕਰਾਂਗੇ। ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੀ ਕੀ ਸਥਿਤੀ ਹੈ, ਕਿਉਂਕਿ ਜਦੋਂ ਇਹ ਮਾਮਲਾ ਮੂਸੇਵਾਲੇ ਦੇ ਨਾਲ ਜੁੜਦਾ ਹੈ, ਜਦੋਂ ਮੂਸੇਵਾਲੇ ਦਾ ਕਤਲ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਵੀ ਸਵਾਲ ਚੁੱਕਦਾ ਹੈ ਲਾਰੈਂਸ Bishnoi ਦੇ ਉੱਤੇ। ਤਾਂ ਹੁਣ ਸਥਿਤੀ ਕੀ ਹੈ, ਇਹਦੇ ਉੱਤੇ ਗੱਲਬਾਤ ਕਰਾਂਗੇ। ਤੇ ਉਧਰ punjab ਪੁਲਿਸ ਦੇ ਵੱਡੇ ਅਫਸਰਾਂ ਦੇ ਉੱਤੇ ਗਾਜ ਡਿੱਗਣੀ ਸ਼ੁਰੂ ਹੋ ਚੁੱਕੀ ਹੈ, ਭਾਵੇਂ ਉਹਦੇ ਵਿੱਚ ਮੁਲਾਜ਼ਮ ਹੋਣ ਜਾਂ ਫਿਰ ਐਸਐਚਓ ਰੈਂਕ ਤੱਕ ਦੇ ਅਫਸਰ ਹੋਣ। ਇਹਦੇ ਪਿੱਛੇ ਕੀ ਕਾਰਨ ਨਜ਼ਰ ਆ ਰਹੇ ਨੇ, ਇਹਨੂੰ ਲੈ ਕੇ ਵੀ ਗੱਲਬਾਤ ਕਰਾਂਗੇ। ਪ੍ਰੋਗਰਾਮ 'ਚ ਵਿਚਾਰਾਂ ਦੀ ਸਾਂਝ ਪਾਉਣ ਲਈ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ ਧੰਨਵਾਦ, ਮੇਰੇ ਵੱਲੋਂ ਸਤਿਕਾਰਯੋਗ ਸਰੋਤਿਆਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਜਿਹੜੀ ਲਾਰੈਂਸ ਦੀਆਂ ਲਗਾਤਾਰ ਵੀਡੀਓ ਸਾਹਮਣੇ ਆ ਰਹੀਆਂ ਨੇ ਜੇਲ੍ਹ ਦੇ ਵਿੱਚੋਂ, ਤਾਂ ਇਹਦੇ ਵਿੱਚ ਜਿਹੜੀ ਹੁਣ ਵੀਡੀਓ ਸਾਹਮਣੇ ਆਈ ਹੈ, ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ? ਜੇਲ੍ਹ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਜਾਂ ਫਿਰ ਲਾਰੈਂਸ Bishnoi ਦਾ ਉਹ ਰੁਤਬਾ ਹੈ ਜਿਹੜਾ ਉਹ ਦਿਖਾਉਣਾ ਚਾਹੁੰਦਾ ਕਿ ਮੈਂ ਜੇਲ੍ਹ 'ਚ ਬੈਠਾ ਵੀ ਸਭ ਕੁਝ ਕਰ ਸਕਦਾ?
ਚੱਠਾ ਸਾਹਿਬ, ਜਿਹੜੀਆਂ ਹਿੰਦੁਸਤਾਨ ਦੀਆਂ ਜੇਲ੍ਹਾਂ ਨੇ, ਇਹ ਵੀਆਈਪੀ ਲੋਕਾਂ ਵਾਸਤੇ ਇੱਕ ਫਾਈਵ ਸਟਾਰ ਹੋਟਲ ਵਾਂਗੂ ਰਹਿਣ ਦੇ ਥਾਣੇ ਨੇ। ਕਿੰਨੇ ਵੱਡੇ ਵੱਡੇ ਗੈਂਗਸਟਰ, ਵੱਡੇ ਵੱਡੇ ਲੀਡਰ ਜੇਲ੍ਹਾਂ ਵਿੱਚ ਜਾਂਦੇ ਨੇ, ਉਹਨਾਂ ਨੂੰ ਜੋ ਸਹੂਲਤਾਂ ਆਮ ਜੇਲ੍ਹ ਤੋਂ ਬਾਹਰ ਲੋਕਾਂ ਨੂੰ ਮਿਲਦੀਆਂ ਨੇ, ਸਾਰੀਆਂ ਉੱਥੇ ਮੁਹੱਈਆ ਕਰਾ ਹੁੰਦੀਆਂ ਨੇ। ਆਪਾਂ ਪਿੱਛੇ ਦਿੱਲੀ ਵਿੱਚ ਅਹ ਜੈਨ ਦੀ ਦੇਖੀ ਕਿ ਕਿਸ ਤਰ੍ਹਾਂ ਉਹਦੀ ਮਾਲਸ਼ ਹੋ ਰਹੀ ਹੈ। ਫਿਰ ਇੱਕ ਦਿੱਲੀ ਦੇ ਵਿੱਚ ਹੋਰ ਸੀਗਾ, ਉਹ ਕਿੱਦਾਂ ਵੱਡੇ ਵੱਡੇ ਲੋਕਾਂ ਤੋਂ ਪੈਸੇ ਲੈ ਰਿਹਾ, ਜੇਲ੍ਹ ਦੇ ਵਿੱਚ ਹੀ ਬੈਠਿਆ। ਇਸੇ ਤਰ੍ਹਾਂ ਹੀ ਲਾਰੈਂਸ Bishnoi ਦੀ ਇਹ ਜਿਹੜੀ ਸਤਾਰਾਂ ਸੈਕਿੰਡ ਦੀ ਇੱਕ ਵੀਡੀਓ ਜਿਹੜੀ ਹੈ ਉਹ ਹੋਈ ਹੈ, ਉਹ ਸ਼ਹਿਜ਼ਾਦਾ ਡਾਨ ਤੋਂ ਪਾਕਿਸਤਾਨ ਦੇ ਡਾਨ ਨੇ ਸ਼ਹਿਜ਼ਾਦਾ, ਉਹਨਾਂ ਦੇ ਨਾਲ ਉਹਨਾਂ ਨੂੰ ਈਦ ਦੀ ਮੁਬਾਰਕ ਦੇ ਰਹੇ ਨੇ। ਅੱਗੋਂ ਉਹ ਸ਼ਹਿਜ਼ਾਦਾ ਡਾਨ ਕਹਿੰਦਾ ਕਿ ਲਾਰੈਂਸ ਜਿਹਦਾ ਉਹ ਕੱਲ੍ਹ ਨੂੰ ਹੈ ਤੇ ਹਿੰਦੁਸਤਾਨ 'ਚ ਅੱਜ ਹੈ, ਇਸ ਲਈ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕੱਲ੍ਹ ਨੂੰ ਤੁਹਾਨੂੰ ਫੇਰ ਮੁਬਾਰਕਬਾਦ ਦੇ ਰਹਾ। ਤੇ ਦੇਖੋ, ਇੰਨੇ ਬੰਦਾ ਖੁੱਲੇ ਦਿਲ ਨਾਲ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਅੱਜ ਮੈਂ ਤੈਨੂੰ ਇੱਕ ਦਿਨ ਐਡਵਾਂਸ ਦਿੱਤੀ ਹੈ ਤਾਂ ਮੈਂ ਤੈਨੂੰ ਕੱਲ੍ਹ ਵੀ ਦੇ ਸਕਦਾ, ਮੈਨੂੰ ਇਹ ਗੱਲ ਨਹੀਂ ਵੀ ਮੈਂ ਜੇਲ੍ਹ ਦੇ ਵਿੱਚ ਤਾਂ ਮੇਰੇ ਕੋਲ ਕੋਈ ਚੀਜ਼ ਨਹੀਂ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਦੀਆਂ ਦੋ ਵੀਡੀਓ ਜਿਹੜੀ ਸੀ ਉਹ ਰਿਲੀਜ਼ ਹੋਈ ਸੀ, ਇੱਕ ਚੌਦਾਂ ਮਾਰਚ ਨੂੰ ਹੋਈ ਸੀ, ਇੱਕ ਸਤਾਰਾਂ ਮਾਰਚ ਨੂੰ ਹੋਈ ਸੀ। ਜਿਹੜੀ ਚੌਦਾਂ ਮਾਰਚ ਨੂੰ ਹੋਈ ਸੀ, ਉਸ ਟਾਈਮ ਇਹ ਬਠਿੰਡਾ ਜੇਲ੍ਹ ਦੇ ਵਿੱਚ ਸਨ। ਉਸ ਟਾਈਮ ਆਪੋਜੀਸ਼ਨ ਇਹ ਹੋਈ ਵੀ ਜਿਹੜੀ ਸਰਕਾਰ ਹੈ ਉਹ ਨਾਕਾਮ ਰਹੀ ਹੈ ਤੇ ਉਹ ਜੇਲ੍ਹ ਦੇ ਵਿੱਚ ਇਦਾਂ ਕਰਕੇ ਵੀਡੀਓ ਨੇ ਜਿਹੜੀ ਆਉਂਦੇ ਨੇ। ਪਰ ਉਹਦਾ ਜਵਾਬ ਡੀਜੀਪੀ punjab ਨੇ ਦਿੱਤਾ ਸੀ ਕਿ ਜਿਹੜਾ ਇਹ ਵੀਡੀਓ ਹੈਗੀ ਹੈ ਇਹ ਜੇਲ੍ਹ ਦੀ ਨਹੀਂ ਹੈਗੀ, ਇਹ ਜੇਲ੍ਹ ਤੋਂ ਬਾਹਰ ਦੀ ਹੈ। ਜਦੋਂ ਅਸੀਂ ਤਰੀਕਾਂ ਲੈ ਕੇ ਜਾਂ ਕਿਤੇ ਇਨਕੁਆਰੀ ਵਾਸਤੇ ਜਾਂ ਕਿਸੇ ਤਫਤੀਸ਼ ਵਾਸਤੇ ਲੈ ਕੇ ਗਏ, ਹੋ ਸਕਦਾ ਕਿਤੇ ਰਸਤੇ ਦੀ ਹੋਵੇ। ਪਰ ਉਹਦਾ ਜਵਾਬ ਚੌਦਾਂ ਤੋਂ ਤੀਜੇ ਦਿਨ ਹੀ ਲਾਰੈਂਸ Bishnoi ਨੇ ਆਪਣੀ ਸਤਾਰਾਂ ਤਰੀਕ ਨੂੰ ਇੱਕ, ਉਹਦੇ ਵਿੱਚ ਉਹੀ ਕੱਪੜੇ ਜੋ ਜੇਲ੍ਹ ਦੇ ਵਿੱਚ ਉਹਦੇ ਕੋਲ ਪਾਏ ਹੋਏ ਨੇ, ਸਾਰਾ ਕੁਝ ਉਹੀ ਆ, ਉਹ ਦਿਖਾਤਾ। ਇੱਕ ਸਰਕਾਰ ਦੀ ਨਾਕਾਮੀ ਨਜ਼ਰ ਆਈ ਕਿ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੇਲ੍ਹਾਂ ਦੇ ਵਿੱਚ ਜੈਂਪਰ ਲੱਗੇ ਨੇ, ਜੇਲ੍ਹਾਂ ਵਿੱਚ ਪੱਤਾ ਨਹੀਂ ਹਿੱਲਦਾ, ਇੱਕ ਪਾਸੇ ਉਹ ਬੇਧੜਕ ਹੋ ਕੇ ਪੂਰੀ ਰੇਂਜ ਦੇ ਵਿੱਚ ਪੂਰੀ ਸਭ ਸੁਵਿਧਾ ਦੇ ਨਾਲ ਉਹ ਕਰਦੇ ਨੇ। ਤੇ ਇਸ ਕਰਕੇ ਜਿੰਨੀਆਂ ਓਪੋਜੀਸ਼ਨ ਸਰਕਾਰਾਂ ਨੇ ਸਾਰੀਆਂ ਹੀ bjp ਦੇ ਗਲ, ਕਿਉਂਕਿ bjp ਕੋਲ ਹੋਮ ਮਹਿਕਮਾ, ਹੋਮ ਦੇ ਵਿੱਚ ਆਪਣੇ ਸ਼ਾਹ, ਅਮਿਤ ਸ਼ਾਹ ਜਿਹੜਾ ਹੈ ਆਪਣੇ ਆਪ ਨੂੰ ਬਹੁਤ ਸਖਤ ਤੇ ਸਟ੍ਰਿਕਟ ਪੁਲਿਸ ਹੈ, ਪਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਵੇ, ਇਹਦੀ ਜਿਹੜਾ ਹੈਗਾ ਸਵਾਲ ਚੁੱਕੇ ਨੇ congress ਨੇ, ਆਪ ਨੇ ਤੇ akalidal ਨੇ। ਉਹਨਾਂ ਇਸ ਤੋਂ ਪਹਿਲਾਂ ਵੀ ਸਲਮਾਨ ਖਾਨ ਦੀ ਕੋਠੀ ਮੁੰਬਈ ਦੇ ਉੱਤੇ ਹਮਲਾ ਹੋ ਚੁੱਕਿਆ ਤੇ ਉਹ ਹਮਲੇ ਦੇ ਦੋਸ਼ੀ ਫੜੇ ਵੀ ਗਏ ਨੇ, ਪਰ ਉਹ ਹਮਲੇ ਦਾ ਕਾਰਨ ਕੀ ਸੀ? ਕੁਝ ਸਾਲ ਪਹਿਲਾਂ ਸਲਮਾਨ ਖਾਨ ਨੇ ਰਾਜਸਥਾਨ ਦੇ ਵਿੱਚ ਕਾਲੇ ਹਿਰਨ ਦਾ ਸ਼ਿਕਾਰ ਕੀਤਾ ਸੀ। ਉਹ ਕਾਲੇ ਹਿਰਨ ਨੂੰ Bishnoi ਭਾਈਚਾਰਾ ਪੂਜਦਾ, ਜਿਵੇਂ ਆਪਾਂ ਗਊ ਨੂੰ ਪੂਜਦੇ ਹਾਂ, ਮੁਸਲਮਾਨ ਸੂਰ ਨੂੰ ਪੂਜਦੇ ਆ, ਇਸ ਤਰ੍ਹਾਂ ਜਿਹੜੇ Bishnoi ਭਾਈਚਾਰਾ ਇਹ ਹਿਰਨ ਦੀ ਪੂਜਾ ਕਰਦਾ। ਉਹ ਹਿਰਨ ਦੇ ਸ਼ਿਕਾਰ ਤੋਂ ਬਾਅਦ ਬਹੁਤ ਵੱਡਾ ਬਵਾਲ ਉੱਠਿਆ ਸੀ ਤੇ ਉਹਦੇ ਵਿੱਚ ਸਲਮਾਨ ਖਾਨ ਜੇਲ੍ਹ ਵੀ ਕੱਟ ਕੇ ਆਏ ਨੇ, ਪਰ ਇਹਨਾਂ ਨੇ ਕਿਹਾ ਵੀ ਅਸੀਂ ਜ਼ਰੂਰ ਬਦਲਾ ਲਵਾਂਗੇ। ਮੇਰਾ ਕਹਿਣ ਦਾ ਭਾਵ ਹੈ ਕਿ ਜਿਹੜੇ ਗੈਂਗਸਟਰ, ਜਿਹੜੇ ਡੌਨ, ਚਾਹੇ ਉਹ ਦੇਸ਼ 'ਚ ਬੈਠੇ ਨੇ, ਚਾਹੇ ਵਿਦੇਸ਼ 'ਚ ਬੈਠੇ ਨੇ, ਚਾਹੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਦਾ ਨੈਟਵਰਕ ਅੱਜ ਵੀ ਉਸੇ ਤਰ੍ਹਾਂ ਕੰਮ ਕਰਦਾ ਜਿਸ ਤਰ੍ਹਾਂ ਉਹ ਜੇਲ੍ਹ ਤੋਂ ਬਾਹਰ। ਇਹ ਇੱਕ ਹਿੰਦੁਸਤਾਨ ਦੀ ਉਹਦੇ ਵਾਸਤੇ ਖਤਰਾ ਹੈ।
ਹੂੰ ਤੇ ਖਾਨਪੁਰ ਸਾਹਿਬ, ਜਿਵੇਂ ਬਾਰ-ਬਾਰ ਵੀਡੀਓ ਸਾਹਮਣੇ ਆ ਰਹੀਆਂ ਨੇ, ਤੁਹਾਨੂੰ ਪਤਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਉਸ ਤੋਂ ਬਾਅਦ Bishnoi ਗਰੁੱਪ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ ਇਸ ਪੂਰੇ ਮਾਮਲੇ ਦੀ, ਤਾਂ ਜਿਹੜੇ ਉਹਨਾਂ ਦਾ ਪਰਿਵਾਰ ਹੈ ਉਹ ਅਜੇ ਵੀ ਇਨਸਾਫ ਦੀ ਮੰਗ ਕਰ ਰਿਹਾ ਹੈ, ਬਲਕੌਰ ਸਿੰਘ ਸਿੱਧੂ ਹੁਣੀ। ਤੇ ਦੂਜੇ ਪਾਸੇ ਬਾਰ-ਬਾਰ ਜਿਹੜੀ ਵੀਡੀਓ ਸਾਹਮਣੇ ਆ ਰਹੀ ਹੈ Bishnoi ਦੀ, ਤਾਂ ਭਾਵੇਂ ਹੋਰ ਮਾਮਲੇ 'ਚ ਆ ਰਹੀ ਹੈ, ਪਰ ਤੁਹਾਨੂੰ ਲੱਗਦਾ ਨਹੀਂਗਾ ਕਿ ਬਾਰ-ਬਾਰ ਮੂਸੇਵਾਲੇ ਦੇ ਪਰਿਵਾਰ ਦੇ ਜਿਹੜੇ ਜ਼ਖਮ ਨੇ ਉਹਦੇ ਉੱਤੇ ਲੂਣ ਧੁੱਕਿਆ ਜਾ ਰਿਹਾ?
ਬਿਲਕੁਲ ਸਹੀ ਗੱਲ ਹੈ। ਜਦੋਂ ਦੁਸ਼ਮਣ ਵਿਰੋਧੀ ਕੋਈ ਵੀ ਸਾਹਮਣੇ ਆਉਂਦਾ ਹੈ, ਜਿਹਨੇ ਕੋਈ ਸੇਕ ਜਾਂ ਫੱਟ ਲਾਏ ਹੁੰਦੇ ਨੇ, ਉਸ ਟਾਈਮ ਖੂਨ ਉਬਾਲਾ ਖਾਂਦਾ ਹੀ ਖਾਂਦਾ। ਆਪਾਂ ਪਿੱਛੇ ਦੇਖਿਆ ਕੰਗਣਾ ਰਣੌਤ ਦੇ ਥੱਪੜ ਮਾਰਨਾ ਕੁਲਵਿੰਦਰ ਕੌਰ ਦਾ ਇਹੀ ਸੀ ਕਿ ਉਹਦੀ ਮਾਂ ਨੂੰ ਸੌ ਰੁਪਏ ਦਿਹਾੜੀ ਵਾਲੀ ਇੱਕ ਮਜ਼ਦੂਰ। ਇਸੇ ਤਰ੍ਹਾਂ ਜਿਹੜਾ ਅਣਖ ਦਾ ਖੂਨ ਹੁੰਦਾ ਹੈ ਜਾਂ ਕੋਈ ਹੁੰਦਾ, ਉਹ ਜ਼ਰੂਰ ਉਬਾਲੇ ਖਾਂਦਾ ਹੀ ਖਾਂਦਾ। ਪਰ ਇੱਥੇ ਸਰਕਾਰਾਂ ਨਾਕਾਮ ਹੋਈਆਂ ਨੇ, ਇਹਨਾਂ ਦੀ ਇੰਟੈਲੀਜੈਂਸੀਆਂ ਫੇਲ ਹੋਈਆਂ ਨੇ। ਜਿਹੜੇ ਦਾਅਵਾ ਕਰਦੇ ਨੇ ਕਿ ਜੇਲ੍ਹ ਵਿੱਚ ਪੱਤਾ ਵੀ ਨਹੀਂ ਹਿੱਲਦਾ, ਇਹ ਮੈਂ ਸਮਝਦਾ ਇੱਕ ਸਰਕਾਰ ਦੀ ਮੂੰਹ ਤੇ ਇੱਕ ਚਪੇੜ ਹੈ ਕਿ ਉਹ ਇਹਨਾਂ ਨੂੰ ਤੱਕ ਕੰਟਰੋਲ ਨਹੀਂ ਕਰ ਸਕਦੇ।
ਤੇ ਖਾਨਪੁਰ ਸਾਹਿਬ, ਜੇ ਇਸ ਤਰੀਕੇ ਨਾਲ ਫਿਰ ਸਾਹਮਣੇ ਆਉਂਦਾ ਰਿਹਾ ਤਾਂ ਫਿਰ ਜਿਹੜੀਆਂ ਕ੍ਰਿਮੀਨਲ ਵਾਰਦਾਤਾਂ ਨੇ ਉਹਨੂੰ ਕਿਵੇਂ ਠੱਲ ਪਾਈ ਜਾ ਸਕਦੀ ਹੈ? ਕਿਉਂਕਿ ਹੁਣ ਤੀਜੀ ਵਾਰੀ ਗ੍ਰਹਿ ਮੰਤਰੀ ਬਣੇ ਨੇ ਅਮਿਤ ਸ਼ਾਹ, ਤੇ ਫਿਰ ਅੱਗੇ ਸੁਧਾਰ ਕਿਵੇਂ ਹੋਊਗਾ ਇਹਦੇ ਵਿੱਚ? ਉਮੀਦ ਕਿਵੇਂ ਕੀਤੀ ਜਾ ਸਕਦੀ ਹੈ ਵੀ ਅੱਗੇ ਤੋਂ ਅਜਿਹੀਆਂ ਵਾਰਦਾਤਾਂ ਨਾ ਹੋਣ ਤੇ ਜਿਹੜੇ ਜੇਲ੍ਹ ਗੈਂਗਸਟਰ ਨੇ ਉਹ ਪੂਰੇ ਜੇਲ੍ਹ ਦੇ ਵਿੱਚ ਸੁਰੱਖਿਅਤ ਪ੍ਰਬੰਧਾਂ ਹੇਠ ਰਹਿਣ ਤੇ ਉਹਨਾਂ ਨੂੰ ਕੋਈ ਵੀ ਉਹਨਾਂ ਦੀ ਗਤੀਵਿਧੀ ਹੈ ਜਿਹੜੀ ਉਹ ਨਾ ਹੋ ਸਕੇ?
ਚੱਠਾ ਸਾਹਿਬ, ਹਰ ਮਹਿਕਮੇ ਵਿੱਚ ਹਰ ਥਾਂ ਦੇ ਉੱਤੇ ਕਾਲੀਆਂ ਭੇਡਾਂ ਜ਼ਰੂਰ ਹੁੰਦੀਆਂ ਜਿਹੜੀਆਂ ਪੈਸੇ ਦੇ ਲਾਲਚ ਚ ਆ ਕੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮੁਹੱਈਆ ਕਰਾਉਂਦੀਆਂ।
ਹੂੰ
ਹੁਣ ਅਮਿਤ ਸ਼ਾਹ ਕੱਲੀ ਕੱਲੀ ਜੇਲ੍ਹ ਦੇ ਵਿੱਚ ਨਹੀਂ ਜਾ ਸਕਦਾ, ਉਹ ਤਾਂ ਇੱਕ ਆਰਡਰ ਹੀ ਕਰ ਸਕਦਾ ਵੀ ਭਾਈ ਇਹ ਕਰੋ।
ਹੂੰ
ਅੱਗੇ ਜਿਹੜਾ ਉਹਨੂੰ ਕੰਪਲੀਟ ਕਰਨਾ ਉਹ ਤਾਂ ਉਹ ਉੱਥੋਂ ਦੇ ਪ੍ਰਬੰਧਕਾਂ ਨੇ ਕਰਨਾ। ਜਦੋਂ ਕਿ ਉਹ ਚੋਰਾਂ ਨਾਲ ਮਿਲੀ ਹੋਵੇ ਤਾਂ ਰਾਖੀ ਕਿੱਥੇ ਹੋਊਗੀ? ਇਹਨਾਂ ਜੇਲ੍ਹ ਜੇਲਰਾਂ ਦੇ ਨੂੰ, ਜੇਲ੍ਹ ਸਟੂਡੈਂਟਾਂ ਨੂੰ ਲੱਖਾਂ ਰੁਪਈਏ ਉਹਨਾਂ ਤੋਂ ਮਿਲਦੇ ਹੋਣ ਤੇ ਪੂਰੀ ਥਾਰ ਦੀ ਜ਼ਿੰਦਗੀ ਜਿਊਣੀ ਹੋ ਜਾਂ ਜਿਉਂਦੇ ਹੋਣ, ਉਹ ਕਿੱਥੇ ਸੁਧਾਰ ਕਰਦੇ? ਇਸ ਤੋਂ ਪਹਿਲਾਂ ਜਿਹੜੀ ਜੇਲ੍ਹ ਤੋਂ ਇਹ ਵੀਡੀਓ ਵਾਇਰਲ ਹੋਈ ਹੈ, ਉੱਥੇ ਦੇ ਜੇਲ੍ਹ ਸੁਪਰਡੈਂਟ ਨੂੰ ਜਾਂ ਉਸ ਵਾਰਡ ਦੇ ਇੰਚਾਰਜ ਨੂੰ, ਕਿਉਂਕਿ ਜੇਲ੍ਹ ਦੇ ਵਿੱਚ ਅਲੱਗ-ਅਲੱਗ ਵਾਰਡ ਹੁੰਦੇ ਨੇ, ਇਸ ਵਾਰਡ ਦਾ ਇਹ ਇੰਚਾਰਜ ਹੈ, ਇਸ ਵਾਰਡ ਦਾ ਇੰਚਾਰਜ, ਉਹਨਾਂ ਦੀ ਇਨਕੁਆਇਰੀ ਕਰਕੇ ਅਗਰ ਉਹ ਦੋਸ਼ੀ ਪਾਏ ਜਾਂਦੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਤੇ ਉਹਨਾਂ ਦੀ ਇਨਕੁਆਇਰੀ ਕਰਨੀ ਚਾਹੀਦੀ ਹੈ ਕਿ ਇਹਨਾਂ ਦੀ ਤਨਖਾਹ ਕਿੰਨੀ ਹੈ ਤੇ ਕਿੰਨਾ ਕੁਛ ਇਹਨਾਂ ਨੇ ਬਣਾਇਆ, ਕੀ ਇਹਨਾਂ ਦੀ ਚੱਲ ਚੱਲ ਜਾਂਦਾ, ਕਿਉਂਕਿ ਇਹ ਲੋਕ ਤਨਖਾਹਾਂ ਦੇ ਨਾਲੋਂ ਕਈ ਕਈ ਗੁਣਾ ਜਿਹੜੇ ਪੈਸੇ ਨੇ ਉਹ ਵੱਧ ਕਮਾਉਂਦੇ ਨੇ ਤੇ ਪੈਸੇ ਦੇ ਕੇ ਇਹੀ ਜਿਹੀ ਪੋਸਟਾਂ ਦੇ ਉੱਤੇ ਲੱਗਦੇ ਨੇ ਜਿੱਥੇ ਇਹਨਾਂ ਦੀ ਚਾਂਦੀ ਬਣਦੀ ਹੋਵੇ। ਇਸ ਲਈ ਪ੍ਰਸ਼ਾਸਨ ਨੂੰ ਸਖਤ ਹੋਣ ਦੀ ਲੋੜ ਹੈ, ਗ੍ਰਹਿ ਮੰਤਰਾਲੇ ਨੂੰ, ਤੇ ਇਹਨਾਂ ਵਾਰਦਾਤਾਂ ਨੂੰ ਠੱਲ ਪਾਉਣ।
ਤੇ ਖਾਨਪੁਰ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਹੁਣ ਜੋ ਸਥਿਤੀ ਚੱਲ ਰਹੀ ਹੈ, ਜਦੋਂ ਤੋਂ ਮਾਨ ਸਰਕਾਰ ਨੇ ਮੀਟਿੰਗਾਂ ਕੀਤੀਆਂ ਨੇ ਅਫਸਰਾਂ ਦੇ ਨਾਲ, ਪੁਲਿਸ ਅਫਸਰਾਂ ਨਾਲ, ਉਸ ਤੋਂ ਬਾਅਦ ਬਹੁਤ ਸਖਤੀ ਨਜ਼ਰ ਆ ਰਹੀ ਹੈ। ਨਸ਼ੇ ਨੂੰ ਲੈ ਕੇ ਵੀ ਜਿਹੜਾ ਸਰਚ ਆਪਰੇਸ਼ਨ ਚਲਾਇਆ, ਸੈਂਕੜੇ ਮੁਲਾਜ਼ਮ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ ਗਏ। ਉਸ ਤੋਂ ਬਾਅਦ ਜਿਹੜੇ ਵੱਡੇ ਅਫਸਰ ਹੈ ਡੀਆਈਜੀ ਰੈਂਕ ਦੇ, ਉਹ ਥਾਣੇ 'ਚ ਛਾਪੇ ਮਾਰਨ ਚਲੇ ਗਏ। ਐਸਐਚਓ ਜੇ ਉੱਥੇ ਨਹੀਂ ਸੀ ਹਾਜ਼ਰ ਜਾਂ ਮੁਲਾਜ਼ਮ, ਉਹਨਾਂ ਨੂੰ ਮੁਅੱਤਲ ਕਰ ਦਿੱਤਾ। ਉਧਰ ਭਗਵੰਤ ਮਾਨ ਨੇ ਕਹਿਤਾ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਜੇਕਰ ਕੋਈ ਪੁਲਿਸ ਅਫਸਰ ਵੀ ਦੋਸ਼ੀ ਪਾਇਆ ਜਾਂਦਾ ਤਾਂ ਉੱਥੇ ਵੀ ਐਕਸ਼ਨ ਲਵਾਂਗੇ। ਤਾਂ ਇਹ ਜਿਹੜੀ ਸਥਿਤੀ ਬਣ ਰਹੀ ਆ ਹੁਣ, ਹੁਣ ਇੱਕ ਐਸਐਚਓ ਜਿਹੜਾ ਮੁਅੱਤਲ ਕੀਤਾ ਗਿਆ, ਥਾਣੇ 'ਚ ਨਹੀਂ ਸੀ ਹਾਜ਼ਰ, ਤਾਂ ਤੁਹਾਨੂੰ ਲੱਗਦਾ ਨਹੀਂਗਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਹੁਣ ਨਹੀਂ ਸੀ ਹੋਣੀਆਂ ਚਾਹੀਦੀਆਂ, ਇਹ ਪਹਿਲਾਂ ਤੋਂ ਡੇਲੀ ਰੂਟੀਨ 'ਚ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਚੱਠਾ ਸਾਹਿਬ, ਕਹਿੰਦੇ ਜਦੋਂ ਬੰਦਾ ਡੁੱਬਦਾ ਨਾ ਉਦੋਂ ਹੱਥ ਪੈਰ ਮਾਰਦਾ ਮੈਂ ਬਚ ਜਾ।
ਓਪੋਜੀਸ਼ਨ ਨੇ ਇਹ ਸਰਕਾਰ ਦੇ ਉੱਤੇ ਸਵਾਲ ਚੁੱਕੇ ਨੇ ਕਿ ਸਰਕਾਰ ਐਡਮਿਨਿਸਟ੍ਰੇਸ਼ਨ ਤੌਰ ਤੇ ਫੇਲ ਹੋਈ ਹੈ। ਕਿਤੇ ਬੈਂਕ ਲੁੱਟੇ ਜਾ ਰਹੇ ਨੇ, ਕਿਤੇ ਕਤਲ ਹੋ ਰਹੇ ਨੇ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਕਿਤੇ ਬਲਾਤਕਾਰ ਹੋ ਰਹੇ ਨੇ। ਇਸ ਲਈ ਸਰਕਾਰ ਤੇ ਇਹ ਹਾਰਨ ਦਾ ਸਰਕਾਰ ਦਾ ਕਾਰਨ ਵੀ ਇਹ ਹੈ ਕਿ ਲੋਕਾਂ ਦਾ ਇਹ ਤੋਂ ਵਿਸ਼ਵਾਸ ਉੱਠ ਗਿਆ। ਜਿੱਥੇ ਤੇਰਾਂ ਤੇਰਾਂ ਜ਼ੀਰੋ ਕਹਿੰਦੇ ਸੀ, ਉੱਥੇ ਤਿੰਨ ਦੇ ਉੱਤੇ ਆ ਗਏ। ਹੁਣ ਇਹਨਾਂ ਨੂੰ ਇਹ ਫਿਕਰ ਪਿਆ ਹੋਇਆ ਹੈ ਕਿ ਜਿਹੜੀ ਹੁਣ ਜਿਮਨੀ ਇਲੈਕਸ਼ਨ ਆ ਰਹੀਆਂ ਨੇ, ਸਾਡੀ ਜਿਮਨੀ ਇਲੈਕਸ਼ਨਾਂ ਦੇ ਵਿੱਚ ਵੀ ਜਲੂਸ ਨਾ ਨਿਕਲ ਜੇ, ਇਸ ਲਈ ਥੋੜ੍ਹਾ ਜਿਹਾ ਪ੍ਰਸ਼ਾਸਨ ਨੂੰ ਸਖਤ ਕਰੋ। ਭਗਵੰਤ ਮਾਨ ਸੀਐਮ ਸਾਹਿਬ ਨੇ ਪਿਛਲੇ ਦਿਨੀ ਡੀਸੀ ਦੀ ਵੀ ਮੀਟਿੰਗਾਂ ਬੁਲਾਈਆਂ, ਦੱਸਿਆ ਸੀ ਆਪਾਂ ਸਾਰੇ ਡੀਸੀਆਂ ਨੂੰ ਵਾਰਨਿੰਗਾਂ ਦਿੱਤੀਆਂ ਨੇ ਕਿ ਤੁਹਾਡੇ ਹਲਕੇ ਦੇ, ਤੁਹਾਡੇ ਡਿਵੀਜ਼ਨ ਦੇ ਵਿੱਚ ਕਿੰਨੀਆਂ ਤਹਿਸੀਲਾਂ ਨੇ, ਐਸਡੀਐਮ ਨੇ, ਉਹਨਾਂ ਨੂੰ ਸਟ੍ਰਿਕਟ ਕਰੋ, ਕੋਈ ਵੀ ਕੰਮ ਦੇਰੀ ਨਾਲ ਨਾ ਹੋਵੇ, ਤੁਰੰਤ ਕੰਮ ਹੋਵੇ। ਅਸੀਂ ਵੀ ਉੱਥੇ ਹੈਲਪ ਡੈਸਕ ਖੋਲ੍ਹ ਰਹੇ ਹਾਂ ਤਾਂ ਕਿ ਲੋਕਾਂ ਦੇ ਕੰਮ ਕਰਨ। ਇਸੇ ਤਰ੍ਹਾਂ ਇਹਨਾਂ ਨੇ ਐਸਐਸਪੀ ਤੇ ਕਮਿਸ਼ਨਰ ਨੂੰ ਬੁਲਾ ਕੇ ਵੀ ਕਿਹਾ ਸੀਗੇ ਕਿ ਜਿਸ ਦੇ ਹਲਕੇ ਦੇ ਵਿੱਚ ਕੋਈ ਵਾਰਦਾਤ ਹੁੰਦੀ ਹੈ, ਕੋਈ ਕ੍ਰਾਈਮ ਹੁੰਦਾ ਹੈ, ਉਹਦਾ ਉਹ ਜ਼ਿੰਮੇਵਾਰ ਹੋਏਗਾ। ਇਹਦੀ ਡਿਊਟੀ ਜਿਹੜੀ ਸੀ, ਕਿਉਂਕਿ ਜਿਹੜੇ ਆਈਜੀ ਡੀਆਈਜੀ ਰੇਂਜ ਹੁੰਦੇ ਨੇ, ਉਹ ਰੇਂਜਾਂ ਦੇ ਜਿਹੜੇ ਉਹ ਨੇ ਅਫਸਰ ਨੇ, ਉਹਨਾਂ ਦੀ ਡਿਊਟੀ ਲਾਈ ਹੈ। ਜਲੰਧਰ ਰੇਂਜ ਦੇ ਡੀਆਈਜੀ ਅਮਨਜੀਤ ਸਿੰਘ ਗਿੱਲ ਨੇ ਟਾਂਡਾ ਵਿਖੇ ਜਾ ਕੇ ਰੇਡ ਕੀਤੀ ਸੱਤ ਵਜੇ, ਸਾਢੇ ਸੱਤ ਵਜੇ ਉਹਨਾਂ ਨੇ ਰੇਡ ਕੀਤੀ। ਦਫ਼ਤਰ ਆਉਣ ਦਾ ਸਮਾਂ ਅੱਠ ਵਜੇ ਦਾ ਹੁੰਦਾ। ਉਹ ਡੇਢ ਘੰਟਾ, ਪੌਣੇ ਦੋ ਘੰਟੇ ਥਾਣੇ ਵਿੱਚ ਰਹੇ। ਇਕੱਲਾ ਮੁਨਸ਼ੀ ਉਹ ਬੈਠਾ ਸੀ ਥਾਣੇ ਦੇ ਵਿੱਚ, ਪਰ ਮੁਨਸ਼ੀ ਦੇ ਕੋਲ ਵੀ ਕੋਈ ਆਪਣੀ ਹਿਫਾਜ਼ਤ, ਕੋਈ ਹਥਿਆਰ ਨਹੀਂ ਸੀ, ਕੋਈ ਕੁਝ ਨਹੀਂ, ਇਕੱਲਾ ਹੀ ਬੈਠਾ ਸੀਗਾ। ਜਦੋਂ ਕਿ ਸਮਾਂ ਅੱਠ ਵਜੇ ਹਾਜ਼ਰੀ ਲਾਉਣ ਦਾ ਹਰ ਮੁਲਾਜ਼ਮ ਦਾ ਹੁੰਦਾ, ਤੇ ਜਿਹੜੇ ਮੁਲਾਜ਼ਮ ਸੀ ਉਹ ਸਵਾ ਨੌ ਵਜੇ ਆਏ। ਅੱਠ ਵਜੇ ਦਾ ਟਾਈਮ, ਸਵਾ ਨੌ ਵਜੇ ਮੁਲਾਜ਼ਮ ਆਏ। ਤੇ ਜਦੋਂ ਐਸਐਚਓ ਨੂੰ ਫੋਨ ਕੀਤਾ, ਉਹ ਵੀ ਘਰ ਸੁੱਤਾ ਪਿਆ ਸੀ। ਡੀਐਸਪੀ ਨੂੰ ਫੋਨ ਕੀਤਾ, ਉਹ ਵੀ ਸੁੱਤਾ ਪਿਆ ਸੀਗਾ। ਇਸ ਲਈ ਜਿਹੜਾ ਕੰਮ ਪੁਲਿਸ ਨੇ ਟਾਈਮ ਸਿਰ ਆ ਕੇ ਕਰਨਾ ਹੁੰਦਾ, ਜੇ ਪੁਲਿਸ ਤੇ ਲੇਟ ਆਊਗੀ, ਆਪਾਂ ਸਟੇਸ਼ਨ ਦੇ ਉੱਤੇ ਗੱਡੀ ਫੜਨੀ ਹੈ ਅੱਠ ਵਜੇ, ਜੇ ਆਪਾਂ ਸਵਾ ਅੱਠ ਵਜੇ ਜਾਵਾਂਗੇ ਤਾਂ ਗੱਡੀ ਤਾਂ ਨਿਕਲੂ, ਗੱਡੀ ਕਿੱਥੇ ਫੜਾਂਗੇ? ਤੇ ਇਹ ਜਦੋਂ ਮੁਲਾਜ਼ਮ ਹੀ ਟਾਈਮ ਤੇ ਨਹੀਂ ਆਉਣਗੇ ਤਾਂ ਕੰਮ ਕੀ ਹੋਊਗਾ? ਇਸ ਲਈ ਉਹਨਾਂ ਨੇ ਟਾਂਡਾ ਜਿਹੜਾ ਥਾਣੇ ਦੇ ਐਸਐਚਓ ਸੀਗਾ ਤੇ ਉਹਨੂੰ ਮੁਅੱਤਲ ਕੀਤਾ ਤੇ ਸਬ ਇੰਸਪੈਕਟਰ ਰਮਨ ਕੁਮਾਰ, ਉਹਨਾਂ ਨੂੰ ਮੁਅੱਤਲ ਕਰਕੇ ਪੁਲਿਸ ਲਾਈਨ ਹਾਜ਼ਰ ਕਰਤਾ। ਇਹ ਇੱਕ ਇੰਡੀਕੇਸ਼ਨ ਦਿੱਤੀ ਗਈ ਹੈ। ਇਸ ਨੂੰ ਦੇਖ ਕੇ ਹੁਣ ਪੂਰੇ ਪੰਜਾਬ ਭਰ ਦੇ ਵਿੱਚ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਪੁਲਿਸ ਅਫਸਰ ਨੇ, ਉਹ ਟਾਈਮ ਸਿਰ ਆਪਣੀ ਡਿਊਟੀਆਂ ਤੇ ਜਾਣਗੇ, ਆਇਆ ਕਰਨਗੇ। ਰਹੀ ਗੱਲ ਦੂਜੀ, ਪੁਲਿਸ ਵਾਲਿਆਂ ਕੋਲ ਇੱਕ ਬਹੁਤ ਵੱਡਾ ਜਵਾਬ ਇਹ ਵੀ ਹੁੰਦਾ ਕਿ ਸਾਡੀ ਜਿਹੜੀ ਡਿਊਟੀ ਹੈ ਚੌਵੀ ਆਵਰ ਹੈ, ਸਾਨੂੰ ਰਾਤ ਨੂੰ ਵੀ ਰੇਡ ਤੇ ਜਾਣਾ ਪੈਂਦਾ ਹੈ, ਤੜਕੇ ਰਾਤ ਨੂੰ ਅੱਧੀ ਰਾਤ ਵੀ ਜਾਣਾ ਪੈਂਦਾ।
ਜੀ
ਠੀਕ ਹੈ, ਉਹ ਸਟਾਫ ਲਹਿਦਾ ਹੁੰਦਾ ਜਿਹੜਾ ਫੀਲਡ ਦਾ, ਜਿਹੜਾ ਦਫ਼ਤਰੀ ਸਟਾਫ ਹੈ ਉਹਨਾਂ ਨੂੰ ਤਾਂ ਟਾਈਮ ਤੇ ਆਉਣਾ ਚਾਹੀਦਾ। ਲੇਕਿਨ ਇਹਦੇ ਵਾਸਤੇ ਵੀ ਜੇ ਛਾਪੇ ਮਾਰਨੇ, ਉਹਨਾਂ ਦਾ ਕੋਈ ਅਲਟਰਨੇਟਿਵ ਵੀ ਲੱਭਿਆ ਜਾਵੇ। ਜੇ ਬੰਦਾ ਰਾਤ ਦੀ ਡਿਊਟੀ ਦੇ ਉੱਤੇ ਥੱਕਿਆ ਟੁੱਟ ਕੇ ਆਉਂਦਾ, ਸਾਰੀ ਰਾਤ ਜਾਗਦਾ, ਉਹਦੀ ਥਾਂ ਤੇ ਬਦਲਵੀਂ ਡਿਊਟੀ ਲਾ ਕੇ ਕਿਸੇ ਹੋਰ ਅਫਸਰ ਨੂੰ ਕਹੋ ਵੀ ਅੱਜ ਨਾਈਟ ਉਹਨੇ ਕੀਤੀ ਹੈ ਤੇ ਤੇ ਉਹ ਉਹਨਾਂ ਦੀ ਡਿਊਟੀ ਦਿਨ ਦੀ ਤੈਅ ਕਰਨੀ ਹੈ, ਤਾਂ ਕਿ ਇਹ ਨਹੀਂ ਜੇ ਉਹ ਡਿਊਟੀ ਵੀ ਕਰਨ ਤੇ ਉਹਨਾਂ ਨੂੰ ਟੰਗਿਆ ਵੀ ਜਾਵੇ ਤਾਂ ਉਹਨਾਂ ਮਨੋਬਲ ਹੋਰ ਗਿਰੇਗਾ। ਉਹ ਕਿਉਂ ਕੰਮ ਕਰੇ? ਕਿਉਂ ਪੁਲਿਸ ਦੀ ਡਿਊਟੀ ਸਭ ਤੋਂ ਔਖੀ ਡਿਊਟੀ ਹੈ। ਆਪਾਂ ਕੋਈ ਵੀ ਤਿਉਹਾਰ, ਚਾਹੇ ਦੀਵਾਲੀ ਹੋਵੇ, ਦੁਸਹਿਰਾ ਹੋਵੇ, ਆਪਾਂ ਘਰ ਮਨਾਉਂਦੇ ਹੁੰਦੇ ਹਾਂ, ਇਹ ਵਿਚਾਰੇ ਸੜਕਾਂ ਦੇ ਉੱਤੇ ਖੜੇ ਹੁੰਦੇ ਨੇ। ਇਸ ਲਈ ਇਨਸਾਨੀਅਤ ਤੌਰ ਤੇ ਇਹ ਵੀ ਦੇਖਣਾ ਚਾਹੀਦਾ, ਉਹ ਵੀ ਇਨਸਾਨ ਨੇ, ਉਹਨਾਂ ਦੇ ਵੀ ਬਦਲਵੇਂ ਪ੍ਰਬੰਧ ਕਰਕੇ ਡਿਊਟੀ ਲੈਣੀ ਚਾਹੀਦੀ ਹੈ। ਇਹ ਨਾ ਹੋਵੇ ਵੀ ਰਾਤ ਨੂੰ ਅਗਲਾ ਡਿਊਟੀ ਕਰ ਰਿਹਾ ਤੇ ਸਵੇਰੇ ਉਹ ਸੱਤ ਵਜੇ ਅੱਠ ਵਜੇ ਥਾਣੇ ਜਾਵੇ। ਇਸ ਲਈ ਪੁਲਿਸ ਮਹਿਕਮੇ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਤਾਂ ਕਿ ਕਿਸੇ ਨਾਲ ਧੱਕਾ ਨਾ ਹੋਵੇ ਤੇ ਡਿਊਟੀ ਵੀ ਬੰਦਾ ਸਹੀ ਦੇ ਸਕੇ।
ਅਨੰਦਪੁਰ ਸਾਹਿਬ, ਰੇਡਸ ਭਾਵੇਂ ਹੁੰਦੀਆਂ ਹੋਣ ਥਾਣਿਆਂ ਦੇ ਵਿੱਚ ਚੈਕਿੰਗ ਵਾਸਤੇ ਅਫਸਰਾਂ ਦੀਆਂ, ਪਰ ਮੈਨੂੰ ਲੱਗਦਾ ਬਹੁਤ ਘੱਟ ਹੁੰਦੀਆਂ ਨੇ ਤੇ ਸਡਨ ਰੇਡ ਤਾਂ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜੇ ਹੁੰਦੀ ਵੀ ਹੈ ਤਾਂ ਮੀਡੀਆ 'ਚ ਤਾਂ ਖਬਰ ਆਉਂਦੀ ਹੋਈ ਹੈ। ਤਾਂ ਤੁਹਾਨੂੰ ਲੱਗਦਾ ਨਹੀਂਗਾ ਕਿ ਸਡਨ ਰੇਡ ਵਧਾਉਣੀਆਂ ਚਾਹੀਦੀਆਂ ਨੇ ਅਫਸਰਾਂ ਨੂੰ, ਤਾਂ ਜੋ ਜਿਹੜੇ ਦੂਜੇ ਮੁਲਾਜ਼ਮ ਨੇ ਜਾਂ ਐਸਐਚਓ ਥਾਣੇ 'ਚ ਬੈਠੇ ਨੇ ਉਹਨਾਂ ਨੂੰ ਪਤਾ ਹੋਵੇ ਵੀ ਉੱਪਰੋਂ ਕਿਸੇ ਵੀ ਵਕਤ ਆ ਸਕਦੇ ਨੇ, ਆਪਣਾ ਟਾਈਮ ਤੇ ਡਿਊਟੀ ਕੀਤੀ ਜਾਵੇ, ਤੇ ਇਹਦੇ ਵਿੱਚ ਇਹਦੇ ਕਰਕੇ ਫਿਰ ਡਰ ਵੀ ਬੈਠੂਗਾ ਮੁਲਾਜ਼ਮਾਂ ਦੇ ਮਨ ਦੇ ਵਿੱਚ ਕਿ ਕਿਸੇ ਵੀ ਵਕਤ ਕੁਝ ਹੋ ਸਕਦਾ ਹੈ, ਇਸ ਕਰਕੇ ਆਪਣਾ ਡਿਊਟੀ ਵੱਲ ਧਿਆਨ ਦਿੱਤਾ ਜਾਵੇ।
ਚੱਠਾ ਸਾਹਿਬ, ਤੁਹਾਡੀ ਗੱਲ, ਇੱਕ ਤਾਂ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗਿਣਤੀ ਹੈ ਬਹੁਤ ਘੱਟ ਹੈ ਤੇ ਬਹੁਤ ਜ਼ਿਆਦਾ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਵੀਆਈਪੀ ਡਿਊਟੀ ਤੇ ਜਾਂ ਲੋਕਾਂ ਨੇ ਸਿਕਿਉਰਿਟੀ ਗਾਰਡ ਲਏ ਹੋਏ ਨੇ ਆਪਣੀ ਆਪਣੀ ਹਿਫਾਜ਼ਤ ਬਾਰੇ।
ਹੂੰ
ਬੰਦਾ ਦੀਵਾਲੀ ਦਾ ਨਹੀਂ ਹੁੰਦਾ, ਟਕੇ ਦਾ ਨਹੀਂ ਹੁੰਦਾ ਤੇ ਕਹਿੰਦਾ ਜੀ ਮੇਰੀ ਜਾਨ ਨੂੰ ਖਤਰਾ, ਉਹਨੂੰ ਦੋ ਦੋ ਚਾਰ ਚਾਰ ਗਨਮੈਨ। ਆਪਾਂ ਦੇਖਿਆ ਹੀ ਹੈ, ਉਹ ਜਲੰਧਰ ਦੇ ਵਿੱਚ ਪੰਨੂ ਕੀ ਹੈ ਉਹਦਾ ਨਾਮ, ਉਹ ਚਾਰ ਗਨਮੈਨ ਲਈ ਫਿਰਦਾ ਤੇ ਰੋਟੀ ਜਾ ਕੇ ਗੁਰਦੁਆਰੇ ਖਾਂਦਾ, ਉਹਨਾਂ ਨੂੰ ਵੀ ਪਰੇਗਾ। ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੂੰ ਚਾਹੇ ਕਿਸੇ ਵੀ ਪਾਰਟੀ ਦੇ ਨੇ ਉਹ, ਜਿਨ੍ਹਾਂ ਦਾ ਕੋਈ ਵੀ ਵਕਾਰ ਨਹੀਂ, ਕੋਈ ਵੀ ਗੱਲ ਨਹੀਂ, ਸਿਰਫ ਟੌਰ ਵਾਸਤੇ ਲਈ ਹੁੰਦੇ, ਚਾਹੇ ਉਹ ਰੂਲਿੰਗ ਸਰਕਾਰ ਦੇ ਹੋਣ, ਚਾਹੇ ਉਹ ਆਪੋਜੀਸ਼ਨ ਦੇ ਹੋਣ। ਠੀਕ ਹੈ, ਹੁਣ sgpc ਦੇ ਮੈਂਬਰਾਂ ਨੂੰ ਜਾਂ ਸਾਧਾਂ ਸੰਤਾਂ ਨੂੰ ਕਿਹੜੀ ਸਿਕਿਉਰਿਟੀ ਦੀ ਲੋੜ ਹੈ? ਹੁਣ ਕਈ ਸੰਤਾਂ ਪਿੱਛੇ ਦੇਖਿਆ ਦਸ ਦਸ ਪੰਦਰਾਂ ਪੰਦਰਾਂ ਗਨਮੈਨ ਨੇ। ਜਿਹੜੇ ਸੰਤ ਕਹਿੰਦੇ ਨੇ ਕਿ ਪ੍ਰਮਾਤਮਾ ਨੇ ਸਾਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ, ਨਾ ਘਟ ਸਕਦੀ ਹੈ ਨਾ ਵੱਧ ਸਕਦੀ ਹੈ, ਫਿਰ ਤੁਹਾਨੂੰ ਡਰ ਕਾਹਦਾ?
ਹੂੰ
ਤੁਸੀਂ ਦਸ ਦਸ ਗਨਮੈਨ ਤੇ ਜਿਪਸੀਆਂ ਲੈ ਕੇ ਅੱਗੇ ਪਿੱਛੇ ਚੱਲਦੇ ਨੇ, ਜੇ ਪ੍ਰਮਾਤਮਾ ਤੁਹਾਨੂੰ ਸਵਾਸ ਦਿੰਦੇ ਨੇ ਉਹ ਤੁਹਾਡੇ ਪੂਰੇ ਕਰਨਗੇ। ਇਸ ਲਈ ਮੈਂ ਸਮਝਦਾ ਜਿਹੜੇ ਧਾਰਮਿਕ ਲੋਕ ਨੇ ਉਹਨਾਂ ਨੂੰ ਤਾਂ ਉਹ ਪ੍ਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ। ਲੋਕਾਂ ਨੂੰ ਵੀ ਇਹੀ ਕਹਿੰਦੇ ਨੇ ਪ੍ਰਮਾਤਮਾ ਤੇ ਭਰੋਸਾ ਕਰੋ, ਲੇਕਿਨ ਆਪਣੇ ਤੇ ਭਰੋਸਾ ਨਹੀਂ, ਆਪਣੀ ਜਾਨ ਨੂੰ ਖਤਰਾ ਹੈ। ਉਹਨਾਂ ਦੀ ਸਿਕਿਉਰਿਟੀ ਦੇ ਉੱਤੇ ਵੀ ਇਹਨਾਂ ਨੂੰ ਨਿਗਰਾਨੀ ਕਰਨੀ ਚਾਹੀਦੀ ਹੈ। ਤੇ ਆਮ ਲੋਕਾਂ ਨੂੰ ਜਿਹੜੇ ਰਿਟਾਇਰ ਹੋਏ ਹੋਏ ਨੇ, ਉਹਨਾਂ ਦੇ ਕੋਲ ਦੋ ਚਾਰ ਪੰਜ ਬੰਦੇ ਰਹਿ ਵੀਹ ਵੀਹ ਪੱਚੀ ਪੱਚੀ ਬੰਦੇ ਉਹਨਾਂ ਦੇ ਉੱਤੇ ਬੈਠੇ ਨੇ। ਇਸ ਲਈ ਉਹਨਾਂ ਨੂੰ ਵਾਪਸ ਲੈ ਕੇ ਥਾਣਿਆਂ ਵਿੱਚ ਭੇਜਿਆ ਜਾਵੇ ਤਾਂ ਕਿ ਜਿਹੜਾ ਇੱਦਾਂ ਦੀ ਪ੍ਰੋਬਲਮ ਹੈ ਜਿਹੜੀ ਉਹ ਨਾ ਆਵੇ ਕਿ ਮੁਲਾਜ਼ਮ ਇਕੱਲਾ ਹੀ ਰਹਿ ਗਿਆ। ਠੀਕ ਹੈ, ਗਿਣਤੀ ਘੱਟ ਹੈ, ਡਿਊਟੀ ਬੰਦਾ ਦੇ ਰਿਹਾ, ਆਖਰ ਇਨਸਾਨ ਹੈ, ਕੋਈ ਮਸ਼ੀਨ ਤਾਂ ਹੈ ਨਹੀਂ ਵੀ ਕਰੂਗਾ। ਇਸ ਲਈ ਸਰਕਾਰ ਨੂੰ ਇਹਦੇ ਉੱਤੇ ਨਿਗਾਹ ਕਰਨੀ ਚਾਹੀਦੀ ਹੈ, ਜਿਹੜੀਆਂ ਫਾਲਤੂ ਬੇਲੋੜਾ ਸਿਕਿਉਰਿਟੀ ਦਿੱਤੀਆਂ ਨੇ ਉਹਨਾਂ ਨੂੰ ਵਾਪਸ ਬੁਲਾ ਕੇ ਥਾਣਿਆਂ ਵਿੱਚ ਕਰੋ ਤਾਂ ਕਿ ਥਾਣੇ ਦਾ ਪ੍ਰਬੰਧ ਠੀਕ ਚੱਲ ਸਕੇ।
ਬਿਲਕੁਲ, ਤਾਂ ਖਾਨਪੁਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
ਧੰਨਵਾਦ ਜੀ, ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਤਮਾਮ ਖਬਰਾਂ ਤੇ ਵਿਚਾਰਾਂ ਦੀ ਰੋਸ਼ਨੀ ਪਾਈ ਹੈ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ ਤੇ ਇਜਾਜ਼ਤ, ਧੰਨਵਾਦ।